ਬਾਈ ਜੀ, ਜੋ ਤੁਸੀਂ ਸੋਚਦੇ ਹੋ ਨਾ ਨਾ ਅੱਜ ਉਹ ਨਹੀਂ ਦਿਖਾਉਣਾ। ਅੱਜ ਆਪਾਂ ਤੁਹਾਨੂੰ ਕੁਝ ਨਵਾਂ ਦਿਖਾਉਣਾ। ਅੱਜ ਆਪਾਂ ਦਿਖਾਉਣਾ ਤੁਹਾਨੂੰ ਮਹਾਰਾਸ਼ਟਰ ਦੀ ਫਸਲਵਾੜੀ, ਖੇਤੀਬਾੜੀ, ਇੱਥੋਂ ਦੇ ਖੇਤਾਂ ਦੇ ਰੰਗ। ਆਪਾਂ ਸਾਈਕਲ ਯਾਤਰਾ ਸ਼੍ਰੀ ਹਜੂਰ ਸਾਹਿਬ ਤੋਂ ਵਾਪਸ ਆ ਰਹੇ ਹਾਂ ਤੇ ਆਪਾਂ ਖੇਤਾਂ ਦੇ ਵਿੱਚ ਥੋੜੀ ਝਾਤ ਮਾਰੀ ਅੱਜ, ਤੇ ਕੀ ਦੇਖਦਾ ਮੈਂ ਇਹਨਾਂ ਕਹਿ ਲਓ ਖੇਤਾਂ ਦੇ ਵਿੱਚ। ਆਜੋ, ਬਣੇ ਰਹੋ ਨਾਲ, ਤੁਹਾਨੂੰ ਵੀ ਨਾਲ ਲੈ ਚੱਲਦਾ ਤੇ ਆਜੋ ਦਿਖਾਉਣਾ। ਤੇ ਬਾਈ ਦੇ ਨਾਲ ਥੋੜਾ ਜਿਹਾ ਹੁਣ ਤੁਹਾਨੂੰ ਕੀ ਦੱਸਾਂ, ਮੂੰਹ ਦੇ ਵਿੱਚ ਥੋੜਾ ਜਿਹਾ ਮਸਾਲਾ ਲਾਇਆ ਹੋਇਆ ਸੀ, ਉਹ ਤੋਂ ਗੱਲਬਾਤ ਹੋ ਨਹੀਂ ਰਹੀ ਸੀਗੀ ਬਾਈ। ਕਿਸੇ ਟਾਈਮ ਸਾਡੇ ਪੰਜਾਬ ਦੇ ਵਿੱਚ ਵੀ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਖੇਤੀ ਕਰਦੇ ਸੀ, ਤਾਂ ਉਹ ਥੋੜੀ ਥੋੜੀ ਫਸਲ, ਹਰ ਇੱਕ ਚੀਜ਼ ਕਹਿ ਲਓ ਬੀਜਦੇ ਸੀਗੇ ਤੇ ਹਰ ਇੱਕ ਚੀਜ਼ ਘਰੋਂ ਹੀ ਮਿਲ ਜਾਂਦੀ ਸੀਗੀ। ਤੇ ਆਹ ਤੁਸੀਂ ਦੇਖ ਸਕਦੇ ਹੋ ਬਾਈ ਹੁਣਾਂ ਦੀ ਹਲਦੀ ਲਾਈ ਹੋਈ ਆ ਤੇ ਵਾਹਤੀ ਆ ਬਾਈ ਹੁਣਾਂ ਨੇ ਟਰੈਕਟਰ ਨਾਲ, ਤੇ ਹੁਣ ਬਾਈ ਹੁਣੀ ਚੁਗ ਰਹੇ ਆ ਤੇ ਬੀਬੀ ਆ, ਤੇ ਬਾਈ ਹੁਣਾਂ ਦਾ ਇੱਥੇ ਹੀ ਮਕਾਨ ਆ, ਤੁਸੀਂ ਆਹ ਦੇਖ ਸਕਦੇ ਹੋ। ਤੇ ਉਹ ਪਰੇ ਕਣਕ ਬੀਜੀ ਹੋਈ ਆ ਤੇ ਪਿੱਛੇ ਕਹਿ ਲਓ ਆਹ ਦੇਖੋ ਹਲਦੀ ਹੋਰ ਲੱਗੀ ਆ, ਤੇ ਕੇਲੇ ਦੀ ਖੇਤੀ ਆ ਇਹਨਾਂ ਦੀ, ਤੇ ਸੋਇਆਬੀਨ ਆ, ਛੋਲੇ ਆ। ਤੇ ਬਾਈ ਨੇ ਦੱਸਿਆ ਵੀ ਹਰ ਫਸਲ ਅਸੀਂ ਥੋੜੀ ਥੋੜੀ ਕਰਕੇ ਬੀਜਦੇ ਆ। ਤਾਂ ਹਲਦੀ ਆ ਜਿਹੜੀ ਤੁਸੀਂ ਦੇਖ ਸਕਦੇ ਹੋ ਚੁਗੀ ਜਾ ਰਹੀ ਆ। ਦੇਖੋ ਮਿਹਨਤ ਕਰਦੇ ਆ ਹੱਥੀਂ, ਥੋੜੀ ਜੀ ਮਿਹਨਤ ਇੱਧਰ ਜ਼ਿਆਦੇ ਆ ਹਲੇ ਵੀ। ਉਹ ਦੇਖੋ ਛੋਟਾ ਜਿਹਾ ਬੋਰ ਦੀ ਪਾਈਪ ਆ ਜਿਹੜੀ ਨਿਕਲੀ ਹੋਈ, ਬੋਰ ਕੀਤਾ ਹੋਇਆ ਵਾ। ਤੇ ਬੋਰ ਵੈਸੇ ਬਹੁਤ ਘੱਟ ਆ ਇੱਧਰ ਏਰੀਏ 'ਚ, ਤੇ ਹੁਣ ਤਾਂ ਸੋਲਰ ਸਿਸਟਮ ਵਗੈਰਾ ਵੀ ਆ ਗਿਆ। ਉਹ ਉੱਪਰ ਸੋਲਰ ਸਿਸਟਮ ਲੱਗਿਆ ਹੋਇਆ ਦੇਖ ਸਕਦੇ ਹੋ ਤੁਸੀਂ। ਤੇ ਕਿਸੇ ਟਾਈਮ ਆਪਣੇ ਵੀ ਪੰਜਾਬ ਦੇ ਵਿੱਚ ਇਦਾਂ ਹੀ ਹੁੰਦਾ ਸੀ। ਹੁਣ ਅਸੀਂ ਦੋ ਤੋਂ ਚਾਰ ਫਸਲਾਂ ਤੱਕ ਹੀ ਸੀਮਤ ਰਹਿ ਗਏ ਆ। ਦੇਖ ਸਕਦੇ ਹੋ ਦੇਸੀ ਹਲਦੀ ਆ। तो भाई, ये हल्दी की भी अलग अलग क्वालिटी होती है?
हाँ, अलग अलग होती है। चेन्नई सेलम होती है, चाइना सेलम होती है।
अच्छा।
और ये सेलम दो दो चार नमूने होते।
तो हिंदी नहीं बोलते आप थोड़ी बहुत?
<laughs> हिंदी बोलते, समझती।
हाँ, हिं, हिंदी में बताइए ये क्या वैरायटी है?
ये चेन्नई सेलम है जी।
अच्छा।
चेन्नई सेलम।
ओके, ठीक है।
हम्म। इसका एवरेज बहुत है।
ਅੱਛਾ, ਤਾਂ ਇਹ ਕੀ ਆਪਣੇ ਔਸਤ ਨਿਕਲਦੀ ਹੈ ਇਹਦੀ? आपके एक बीघा से कितनी निकल आती है ये?
एक एकड़ में चालीस तीस कुंटल आती है। एक एकड़ में।
अच्छा, एक एक एकड़ में तीस क्विंटल निकल आती है।
हाँ, तीस कुंटल आती
ओके, कितना खर्चा, बढ़िया खर्चा निकल जाता है?
है। खर्चा बहुत लगता है उसको।
खर्चा बहुत लगता है।
खर्चा एक लाख करीब, हाँ, एक लाख।
एक लाख रुपये। तो होती कितने की है एक एकड़ से?
दो तीन लाख।
दो तीन तीन लाख की हो जाती है, रेट अच्छा रहता है।
हाँ, रेट अच्छा रहता है।
ਠੀਕ ਹੈ। ਤਾਂ ਦੇਖ ਸਕਦੇ ਹੋ ਬਾਈ ਨੇ ਦੱਸਿਆ, ਕਹਿੰਦਾ ਲੱਖ ਰੁਪਈਏ ਦੇ ਨੇੜੇ ਖਰਚਾ ਆ ਜਾਂਦਾ ਵਾ। ਤੇ ਬਾਕੀ इसका बीज महंगा होगा, है ना?
ये चार हजार रुपये कुंटल ये ऐसी।
अच्छा।
हाँ, और सूखी गई तो बीस हजार, सत्रह हजार, पंद्रह हजार, पंद्रह हजार से ज़्यादा।
ਠੀਕ ਹੈ, ਠੀਕ ਹੈ ਬਾਈ। ਲਓ ਜੀ, ਬਾਈ ਕਹਿੰਦਾ ਜੇ ਸੁੱਕ ਗਈ ਤਾਂ ਫਿਰ ਸਤਾਰਾਂ, ਪੰਦਰਾਂ, ਵੀਹ ਹਜ਼ਾਰ ਦੇ ਵਿੱਚ ਵਿੱਚ ਵਿਕਦੀ ਹੈ, ਨਹੀਂ ਤਾਂ ਇਸ ਤਰ੍ਹਾਂ ਜਿੱਦਾਂ ਗਿੱਲੀ ਹੁਣ ਕੱਢ ਰਹੇ ਆ ਤਾਂ ਇਹ ਤੁਸੀਂ ਦੇਖ ਸਕਦੇ ਹੋ ਚਾਰ ਹਜ਼ਾਰ ਰੁਪਏ ਕੁਆਂਟਲ ਇਹਨਾਂ ਨੂੰ ਮਿਲਦੀ ਆ।
ਉਹ ਢੇਰੀ ਲਾਈ ਬੈਠੇ ਆ ਇੱਕ। ਚਲੋ ਮਿਹਨਤ ਕਰਦੇ ਆ ਬਾਈ। ਆਪਣੇ ਬਾਈ ਕਾਹਦੀ ਖੇਤੀ ਆ ਇਹ?
हाँ,
ये क्या लगा है?
ये तरबूज है।
तरबूज है, ठीक है।
हाँ,
ये कंपनी के बिजा रखा है जो प्लेट वगैरह ये लगे हैं,
वो कंपनी का है।
कंपनी का है। तो क्या हिसाब किताब रहता है इसका?
ये ते ये किलो से रहता है।
नहीं, एक एकड़ में मानो बीज कितना डलता है, कितने पैसे का?
बाईस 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 हजार।
बाईस हजार, बाईस हजार का
बाईस हजार का बीज है।
बीज एक किला एक एकड़ में, ठीक है।
हाँ, तीन एकड़ है ये।
तीन एकड़, तीन एकड़ में बाईस हजार का है, ਠੀਕ ਹੈ।
हाँ,
ਐਸਾ ਬਤਾਓ ਨਾ ਫਿਰ ਬਾਈ ਨੂੰ ਥੋੜੀ ਜਿਹੀ ਭਾਸ਼ਾ ਸਮਝ ਨਹੀਂ ਆਪਣੀ ਆਉਂਦੀ। ਤੇ ਇਹ ਦੱਸੋ ਬਾਈ ਜੀ, ਆਹ ਦੇਖੋ ਫਲ ਪਿਆ ਹੋਇਆ ਬਾਈ, ਦੇਖ ਸਕਦੇ ਹੋ ਤੁਸੀਂ। ਤੇ ਇਹ ਅਭੀ ਆਪ ਕਿਆ ਕਰ ਰਹੇ ਹੋ?
ये एयर निकल रहा है।
हैं?
एयर जो पानी में हवा आती है वो एयर।
हाँ हाँ, एयर एयर, ओके ओके, ठीक है, वो आप निकाल रहे हो, ठीक है भाई, ਠੀਕ ਹੈ ਬਾਈ। ਕਹਿੰਦਾ ਦੇਖੋ ਹਵਾ ਵੀ ਕੱਢ ਰਹੇ ਆ, ਇਹ ਉਹ ਆਪਣੇ ਪਲਾਸਟਰ ਦਾ ਕਾਗਜ਼ ਜਿਹਾ ਪਾ ਕੇ ਬੀਜੇ ਹੋਣਗੇ। ਤੇ ਬਾਈ ਇਹ ਕਿੰਨੇ ਕੁ ਦਾ ਹੋ ਜਾਂਦਾ, कितने का माल हो जाता है एक एकड़ में?
ये ये सब माल दस लाख का, दस बारह लाख का।
हाँ, एक एक हाँ, दस लाख का हो जाएगा, दस बारह लाख का हो जाएगा। बढ़िया तरबूज है ये, है ना, बढ़िया नस्ल वाला है। ਦੇਖੋ ਆਹ ਛੋਟਾ ਜਿਹਾ ਪੀਸ ਆ। ਤੇ ਦੇਖੋ ਬਾਈ ਪੰਜਾਬੀਓ, ਆਪਣੇ ਵੀ ਤੁਸੀਂ ਲਾਉਂਦੇ ਹੋ ਖੇਤੀ, ਆਪਾਂ ਨੂੰ ਵੀ ਬਦਲਣ ਦੀ ਜ਼ਰੂਰਤ ਆ ਖੇਤੀ। ਤੇ ਦਸ ਲੱਖ ਦਾ ਬਾਈ ਕਹਿੰਦਾ ਜਿਹੜਾ ਕਿ ਮਾਲ ਇਹ ਆਸ-ਪਾਸ ਹੋ ਜਾਂਦਾ। ਚਲੋ ਮਿਹਨਤ ਤਾਂ ਜਿਹੜੀ ਆਉਂਦੀ ਆ ਆਪਾਂ ਬਾਕੀ ਫਸਲਾਂ ਤੇ ਵੀ ਕਰਦੇ ਆ। ਤੇ ਬਾਕੀ ਦੱਸਿਓ ਫਿਰ ਤੁਹਾਨੂੰ ਕਿੱਦਾਂ ਲੱਗਿਆ, ਤੇ ਜਰੂਰ ਲਾਈਕ ਸ਼ੇਅਰ ਕਮੈਂਟ ਕਰਿਓ ਬਾਈ। ਤੇ ਬਾਈ ਦੇ ਨਾਲ ਥੋੜਾ ਜਿਹਾ ਹੁਣ ਤੁਹਾਨੂੰ ਕੀ ਦੱਸਾਂ, ਮੂੰਹ ਦੇ ਵਿੱਚ ਥੋੜਾ ਜਿਹਾ ਮਸਾਲਾ ਲਾਇਆ ਹੋਇਆ ਸੀ, ਉਹ ਤੋਂ ਗੱਲਬਾਤ ਹੋ ਨਹੀਂ ਰਹੀ ਸੀਗੀ ਬਾਈ। ਦੇਖੋ ਬਾਈ ਜੀ ਕਪਾਹ ਖਿੜੀ ਹੋਈ, ਚਿੱਟੀ ਚਿੱਟੀ ਰੂੰ, ਕਹਿ ਲਓ ਬਰਫ਼ ਵਰਗੀ ਆ। ਤੇ ਬਾਕੀ ਦੇਖੋ ਤੁਸੀਂ ਉਹ ਸੋਇਆਬੀਨ ਦੀ ਫਸਲ ਆ ਜਿਹੜੀ ਪਿੱਛੇ ਘਾਹ ਜੇ ਵਾਂਗੂ ਲੱਗ ਰਹੀ ਆ। ਆਹ ਕਣਕ ਦੇਖੋ ਬਾਈ ਕਿਵੇਂ ਕਿਆਰੀਆਂ ਦੇ ਵਿੱਚ ਲਾਈ ਹੋਈ ਖੁੱਲੀ ਖੁੱਲੀ। ਦੇਖੋ ਬਾਈ ਚਰੀ ਖੜੀ, ਚਰੀ ਵੀ ਹਰੀ ਭਰੀ ਐਨ ਪੂਰੀ, ਦੇਖੋ ਕਿੱਡੀ ਉੱਚੀ ਆ। ਤੇ ਬਾਕੀ ਸੋਲਰ ਸਿਸਟਮ ਦੇਖੋ ਲੱਗਿਆ ਹੋਇਆ, ਸੋਲਰ ਸਿਸਟਮ ਬਹੁਤ ਜ਼ਿਆਦਾ ਲੱਗਿਆ ਇੱਧਰ, ਕਿਉਂਕਿ ਇੱਧਰ ਆਪਣੇ ਵਾਂਗੂ ਕਨੈਕਸ਼ਨ ਤਾਂ ਦਿੱਤੇ ਨਹੀਂ ਪਾਣੀ ਦੇ, ਤੇ ਹੁਣ ਲੋਕ ਬੋਰ ਕਰਨ ਲੱਗ ਗਏ ਤੇ ਸੋਲਰ ਸਿਸਟਮ ਆ ਜਿਹੜਾ ਕਿ ਲਾਉਣ ਲੱਗ ਗਏ ਜ਼ਿਆਦਾਤਰ। ਬਾਈ ਜੀ ਇਦਾਂ ਦੇ ਖੂਹ ਬਹੁਤ ਆ, ਇਹਦੇ ਵਿੱਚ ਹੀ ਟੁੱਲੂ ਪੰਪ ਸਿੱਟੇ ਹੁੰਦੇ ਆ, ਵੱਡੀਆਂ ਮੋਟਰਾਂ ਮੱਛੀਆਂ ਸਿੱਟੀਆਂ ਹੁੰਦੀਆਂ ਜਾਂ ਘਰਾਂ ਵਾਸਤੇ ਨਹੀਂ ਟੁੱਲੂ ਪੰਪ ਸਿੱਟ ਲੈਂਦੇ ਆ। ਤੇ ਜਿਵੇਂ ਖੇਤ ਆਹ, ਇਹਦੇ ਵਿੱਚ ਮੱਛੀ ਮੋਟਰ ਸਿੱਟੀ ਹੋਊਗੀ, ਇਹਦੇ ਨਾਲ ਹੀ ਇਹ ਪਾਣੀ ਦਿੰਦੇ ਆ। ਤੁਸੀਂ ਦੇਖ ਸਕਦੇ ਹੋ ਜਿੱਥੇ ਕਿਤੇ ਦੂਜਾ ਹਲੇ ਨਹੀਂ ਲੱਗਿਆ ਕਨੈਕਸ਼ਨ ਆਪਣਾ ਸੋਲਰ ਵਾਲਾ, ਉੱਥੇ ਇਦਾਂ ਦਾ ਸਿਸਟਮ ਚੱਲਦਾ। ਆਹ ਤਾਂ ਪਤੰਦਰ ਨਾ ਨਿਆਈ ਵਾਲੇ ਖੇਤ ਵਾਂਗੂ ਸਾਰਾ ਕੁਝ ਹੀ ਲਾਈ ਫਿਰਦਾ, ਐਂ ਲੱਗਦਾ ਜਿਵੇਂ ਪੰਜਾਬ ਦੇ ਵਿੱਚ ਨਿਆਈ ਵਾਲਾ ਖੂਹ ਹੁੰਦਾ ਹੈਂ। ਉਹ ਖੜੇ ਆ ਦੋ ਮੌਲੇ ਬਲਦ।
ਵਾਹ ਜੀ ਵਾਹ, ਕਿਆ ਬਾਤਾਂ ਨੇ। ਲੱਗਦਾ ਪੰਜਾਬ ਹੀ ਬਾਈ। ਆ ਸੋਲਰ ਸਿਸਟਮ ਲੱਗਿਆ ਹੋਇਆ ਇੱਕ। ਇਹ ਆਹ ਕਿਹੜਾ ਬੀ ਲਾਈ ਫਿਰਦਾ? ਆਹ ਤਾਂ ਕਣਕ ਪੱਕੀ ਵੀ ਪਈ ਆ, ਬਾਕੀ ਹਲੇ ਹਰੀਆਂ ਖੜੀਆਂ। ਇਹਦਾ ਬੀ ਦਾ ਫਰਕ ਆ ਕੋਈ, ਨਹੀਂ ਤਾਂ ਚਾਰੇ ਪਾਸੇ ਹਲੇ ਹਰੀਆਂ ਕਣਕਾਂ ਵਾ। ਉਹ ਮੈਨੂੰ ਪਤਾ ਸੀ ਤੁਸੀਂ ਯਕੀਨ ਨਹੀਂ ਕਰਨਾ ਵੀ ਕਣਕ ਪੱਕੀ ਆ, ਬਾਕੀ ਸਾਰੀਆਂ ਹਰੀਆਂ ਨੇ। ਆਹ ਦੇਖ ਲਓ, ਆਹ ਹਰੀਆਂ ਖੜੀਆਂ ਨਾਲ। ਇਹ ਬੀ ਦਾ ਫਰਕ ਆ ਬਾਈ। ਕਮੈਂਟ ਕਰ ਦਿਓ ਜੇ ਤੁਹਾਨੂੰ ਪਤਾ ਵਾ ਤਾਂ ਕਿਹੜਾ ਬੀ ਆ। ਆਪਾਂ ਬਾਹਲੇ ਖੇਤੀਬਾੜੀ ਵਾਲੇ ਹੈ ਨਹੀਂਗੇ। ਉਹ ਆਹ ਕਣਕ ਬਾਈ ਪੱਕੀ ਖੜੀ ਆ ਤੇ ਆਹ ਨਾਲ ਹਰੀ ਖੜੀ ਆ। ਇਹ ਹੁਣ ਤੁਸੀਂ ਦੱਸਿਓ ਵੀ ਇਹ ਬੀ ਦਾ ਫਰਕ ਆ, ਇਹ ਕਿਹੜਾ ਬੀ ਆ ਇਹ ਜਿਹਾ? ਇਹ ਤਾਂ ਫਿਰ ਗਵਾਂਢੀ ਤਾਂ ਕਹਿੰਦਾ ਹੋਊ ਇਹਦੇ ਤਾਂ ਘਰੇ ਪਹਿਲਾਂ ਹੀ ਦਾਣੇ ਆ ਜਾਣੇ ਆ ਮੇਰੇ ਨਾਲੋਂ, ਹੈ ਮੈਂ ਤਾਂ ਪਿੱਛੇ ਰਹਿ ਗਿਆ ਯਾਰ। ਆ ਹਲਦੀ ਦੇ ਉੱਪਰਲੇ ਪਾਸੇ ਨੂੰ ਮਾਰਿਓ ਝਾਤ ਕੇਰਾਂ, ਆ ਵੀ ਪੱਕੀ ਪਈ ਆ। ਤੇ ਅੱਜ ਆਪਾਂ ਤੁਹਾਨੂੰ ਖੇਤੀਬਾੜੀ ਦਿਖਾਉਣੀ ਆ, ਮਹਾਰਾਸ਼ਟਰ ਦੇ ਖੇਤ ਹਰੇ ਭਰੇ ਹੈਂ। ਦੇਖੋ ਐਨ ਖਿੜੇ ਪਏ ਆ ਯਾਰ, ਪੈਲੀਆਂ ਬਹੁਤ ਤਕੜੀਆਂ ਇੱਧਰ, ਬਹੁਤ ਤਰ੍ਹਾਂ ਦੀ ਫਸਲ ਬੀਜਦੇ ਆ ਇਹ, ਇੱਕ ਝੋਨਾ ਹੀ ਨਹੀਂ ਬੀਜਦੇਗੇ। ਦੇਖੋ ਬਾਈ, ਚੀਕੂਆਂ ਦਾ ਪੇੜ ਆ ਇਹ, ਜਾਲ ਪਾਇਆ ਹੋਇਆ, ਦੇਖੋ ਫਲ ਕਿੰਨਾ ਆਇਆ ਹੋਇਆ ਇਹਨੂੰ।